ਵਡਹੰਸ ਮਹੱਲਾ ਪਹਿਲਾ ਦਖਣੀ। ਸੱਚ ਸਿਰੰਦਾ ਸੱਚਾ ਜਾਣੀਐ, ਸਚੜਾ ਪਰਵਦਗਾਰੋ। ਜਿਨ ਆਪੀ ਨੈ ਆਪ ਸਾਜਿਆ, ਸਚੜਾ ਅਲਖ ਅਪਾਰੋ। ਦੋਏ ਪੁੜ ਜੋੜ ਵਿਛੋੜਿਅਨ, ਗੁਰ ਬਿਨ ਘੋਰ ਅੰਧਾਰੋ। ਸੂਰਜ ਚੰਦ ਸਿਰਜਿਅਨ, ਅਹਨਿਸ ਚਲਤ ਵਿਚਾਰੋ। ਸਚੜਾ ਸਾਹਿਬ ਸੱਚ ਤੂੰ, ਸਚੜਾ ਦੇਹ ਪਿਆਰੋ। ਰਹਾਉ। ਤੁਧ ਸਿਰਜੀ ਮੇਦਨੀ, ਦੁਖ ਸੁਖ ਦੇਵਨ ਹਾਰੋ। ਨਾਰੀ ਪੁਰਖ ਸਿਰਜਿਐ, ਬਿਖ ਮਾਇਆ ਮੋਹ ਪਿਆਰੋ। ਖਾਣੀ ਬਾਣੀ ਤੇਰੀਆ, ਦੇਹ ਜੀਆ ਆਧਾਰੋ। ਕੁਦਰਤ ਤਖਤ ਰਚਾਇਆ, ਸੱਚ ਨਿਬੇੜਨ ਹਾਰੋ। ਆਵਾ ਗਵਣ ਸਿਰਜਿਆ, ਤੂੰ ਥਿਰ ਕਰਣੈ ਹਾਰੋ। ਜੰਮਣ ਮਰਣਾ ਆਏ ਗਿਆ, ਬੱਧਿਕ ਜੀਉ ਬੇਕਾਰੋ। ਭੂੜੜੈ ਨਾਮ ਵਿਸਾਰਿਆ, ਬੂੜੜੈ ਕਿਆ ਤਿਸ ਚਾਰੋ। ਗੁਣ ਛੋੜ ਬਿਖ ਲੱਦਿਆ, ਅਵਗੁਣ ਕਾ ਵਣਜਾਰੋ। ਸੱਦੜੇ ਆਏ ਤਿਨਾ ਜਾਨੀਆ, ਹੁਕਮ ਸੱਚੇ ਕਰਤਾਰੋ। ਨਾਰੀ ਪੁਰਖ ਵਿਛੁੰਨਿਆ, ਵਿਛੁੜਿਆ ਮੇਲਣ ਹਾਰੋ। ਰੂਪ ਨਾ ਜਾਣੈ ਸੋਹਣੀਐ, ਹੁਕਮ ਬੱਧੀ ਸਿਰ ਕਾਰੋ। ਬਾਲਕ ਬਿਰਧ ਨਾ ਜਾਣਨੀ, ਤੋੜਨ ਹੇਤ ਪਿਆਰੋ। ਬਾਲਕ ਬਿਰਧ ਨਾ ਜਾਣਨੀ, ਤੋੜਨ ਹੇਤ ਪਿਆਰੋ। ਨੌ ਦਰ ਠਾਕੇ ਹੁਕਮ ਸੱਚੈ, ਹੰਸ ਗਿਆ ਗੈ ਨਾਰੇ। ਸਾ ਧਨ ਛੁੱਟੀ ਮੁੱਠੀ ਝੂਠ ਵਿਦਨੀਆਂ, ਮਿਰਤਕੜਾ ਅੰਗਨੜੇ ਬਾਰੇ। ਸੁਰਤ ਮੁਈ ਮਰ ਮਾਈਏ, ਮਹਿਲ ਰੁੰਨੀ ਦਰਬਾਰੇ। ਰੋਵੋ ਕੰਤ ਮਹੇਲੀ ਹੋ, ਸੱਚੇ ਕੇ ਗੁਣ ਸਾਰੇ। ਜਲ ਮਲ ਜਾਨੀ ਨਾ ਭਾਲਿਆ, ਕੱਪੜ ਪਟ ਅੰਬਾਰੇ। ਵਾਜੇ ਵੱਜੇ ਸੱਚੀ ਬਾਣੀਆ, ਪੰਚ ਮੋਏ ਮਨ ਮਾਰੇ। ਜਾਨੀ ਵਿਛੁੰਨੜੇ ਮੇਰਾ ਮਰਨ ਭਇਆ, ਧ੍ਰਿਗ ਜੀਵਨ ਸੰਸਾਰੇ। ਜੀਵਤ ਮਰੈ ਸੋ ਜਾਣੀਐ, ਪਿਰ ਸਚੜੈ ਹੇਤ ਪਿਆਰੇ। ਤੁਸੀ ਰੋਵਹੁ ਰੋਵਣ ਆਈ ਹੋ, ਝੂਠ ਮੁਠੀ ਸੰਸਾਰੇ। ਹਉ ਮੁਠੜੀ ਧੰਦੈ ਧਾਵਣੀਆ, ਪਿਰ ਛੋਡਿਅੜੀ ਵਿਦਣ ਕਾਰੇ। ਘਰ ਘਰ ਕੰਤ
ਪਿਰ ਛੋਡਿਅੜੀ ਵਿਦਣ ਕਾਰੇ।
ਹਉ ਮੁਠੜੀ ਧੰਦੈ ਧਾਵਣੀਆ, ਪਿਰ ਛੋਡਿਅੜੀ ਵਿਦਣ ਕਾਰੇ। ਘਰ ਘਰ ਕੰਤ ਮਹੇਲੀਆ, ਰੂੜੈ ਹੇਤ ਪਿਆਰੇ। ਮੈਂ ਪਿਰ ਸੱਚ ਸਾਲਾਹਣਾ, ਹਉ ਰਹਸਿਅੜੀ ਨਾਮ ਪਧਾਰੇ। ਗੁਰ ਮਿਲਿਆ ਵੇਸ ਪਲਟਿਆ, ਸਾ ਧਨ ਸੱਚ ਸੀਗਾਰੋ। ਆਵਹੁ ਮਿਲਹੁ ਸਹੇਲੀ ਹੋ, ਸਿਮਰਹੁ ਸਿਰਜਣਹਾਰੋ। ਬਈਅਰ ਨਾਮ ਸੁਹਾਗਣੀ, ਸੱਚ ਸਵਾਰਨ ਹਾਰੋ। ਗਾਵਹੁ ਗੀਤ ਨਾ ਬਿਰਹੜਾ, ਨਾਨਕ ਬ੍ਰਹਮ ਵਿਚਾਰੋ।
ਵਡਹੰਸ ਮਹੱਲਾ ਪਹਿਲਾ। ਜਿਨ ਜਗ ਸਿਰਜ ਸਮਾਇਆ, ਸੋ ਸਾਹਿਬ ਕੁਦਰਤ ਜਾਣੋਵਾ। ਸਚੜਾ ਦੂਰ ਨਾ ਭਾਲੀਐ, ਘਟ ਘਟ ਸ਼ਬਦ ਪਛਾਣੋਵਾ। ਸੱਚ ਸ਼ਬਦ ਪਛਾਣਹੁ ਦੂਰ ਨਾ ਜਾਣਹੁ, ਜਿਨ ਇਹ ਰਚਨਾ ਰਾਚੀ। ਨਾਮ ਧਿਆਏ ਤਾ ਸੁਖ ਪਾਏ, ਬਿਨ ਨਾਵੈ ਪਿੜ ਕਾਚੀ। ਜਿਨ ਥਾਪੀ ਬਿਦ ਜਾਣੈ ਸੋਈ, ਕਿਆ ਕੋ ਕਹੈ ਵਖਾਣੋ। ਜਿਨ ਜਗ ਥਾਪ ਵਤਾਇਆ ਜਾਲੋ, ਸੋ ਸਾਹਿਬ ਪਰਵਾਣੋ।
ਇੱਥੇ ਵੀ ਪਾਠ ਜਿਵੇਂ ਭਾਈ ਸਾਹਿਬ ਨੇ ਪੜ੍ਹਿਆ ਹੈ, ਪਾਠੀ ਸਿੰਘ ਆਮ ਤੌਰ ਤੇ ਵਤਾਇਆ ਤੇ ਵਿਸਰਾਮ ਲਾ ਕੇ ਜਾਲੋ ਨੂੰ ਅਗਲੇ ਪਾਸੇ ਕਰ ਦਿੰਦੇ ਆ। ਇੱਦਾਂ ਦੇ ਪਾਠ ਬਹੁਤ ਜਗ੍ਹਾ ਤੇ ਜੋ ਵਿਸਰਾਮਾਂ ਦਾ ਭੇਦ ਫਰਕ ਪੈਂਦਾ ਹੈ, ਉਹਦਾ ਕਾਰਨ ਇਹ ਹੁੰਦਾ ਵੀ ਜਿਹੜਾ ਵਤਾਇਆ ਪਦ ਜਿਵੇਂ ਇੱਥੇ ਆਇਆ ਹੈ, ਇੱਦਾਂ ਦਾ ਕੋਈ ਦੀਰਘ ਮਾਤਰਾ ਵਾਲਾ ਅੱਖਰ ਆ ਜਾਂਦਾ ਹੈ। ਉਹ ਦੀਰਘ ਮਾਤਰਾ 'ਤੇ ਜ਼ੋਰ ਦੇਣ ਕਰਕੇ ਅਸੀਂ ਅਗਲੇ ਪਦ ਨੂੰ ਨਾਲ ਜੋੜ ਨਹੀਂ ਪਾਉਂਦੇ ਅਤੇ ਵਿਸਰਾਮ ਗਲਤ ਹੋ ਜਾਂਦਾ ਹੈ। ਸੋ ਚੰਗੇ ਗਿਆਨੀ ਸਿੰਘਾਂ ਤੋਂ ਸੰਥਿਆ ਲੈ ਕੇ ਅਰਥ ਭਾਵ ਨੂੰ ਮੁੱਖ ਰੱਖ ਕੇ ਜਦੋਂ ਅਸੀਂ ਪਾਠ ਕਰਦੇ ਹਾਂ, ਫਿਰ ਉਹ ਚੀਜ਼ ਦੀ ਸਮਝ ਆਉਂਦੀ ਹੈ। ਪਿੱਛੇ ਵੀ ਇੱਕ ਦੋ ਪੰਕਤੀਆਂ ਇਸੇ ਤਰ੍ਹਾਂ ਵਡਹੰਸ ਰਾਗ ਵਿੱਚ ਆਈਆਂ ਸਨ, ਜਿੱਥੇ ਮਹਿਸੂਸ ਕੀਤਾ ਸੀ ਕਿ ਵਿਸਰਾਮ ਅੱਗੇ ਲਾਉਣ ਦਾ ਕਾਰਨ ਤਾਂ ਬਣ ਜਾਂਦਾ ਕਿ ਉਹ ਪਹਿਲਾਂ ਦੀਰਘ ਮਾਤਰਾ ਆ ਜਾਂਦੀ ਹੈ ਅਤੇ ਸਾਰਾ ਜ਼ੋਰ ਉਹ 'ਤੇ ਦੇ ਕੇ ਪਾਠੀ ਸਿੰਘ ਆਪਣਾ ਵਜ਼ਨ ਤਾਂ ਪਾਠ ਦਾ ਪੂਰਾ ਕਰ ਲੈਂਦੇ ਆ, ਪਰ ਅਰਥ ਦਾ ਖਿਆਲ ਨਹੀਂ ਰੱਖਦੇ। ਪਰ ਇੱਥੇ ਗਿਆਨੀ ਜੀ ਨੇ ਜਿਵੇਂ ਪਾਠ ਉਚਾਰਨ ਕੀਤਾ ਹੈ, ਜਿਨ ਜਗ ਥਾਪ ਵਤਾਇਆ ਜਾਲੋ, ਜਿਸ ਅਕਾਲ ਪੁਰਖ ਨੇ ਸ੍ਰਿਸ਼ਟੀ ਨੂੰ ਬਣਾ ਕੇ ਇਹਦੇ 'ਚ ਮੋਹ ਦਾ ਜਾਲ ਪਾਇਆ ਹੈ, ਸੋ ਸਾਹਿਬ ਪਰਵਾਣੋ। ਹਾਂਜੀ।
ਜਿਨ ਜਗ ਥਾਪ ਵਤਾਇਆ ਜਾਲੋ, ਸੋ ਸਾਹਿਬ ਪਰਵਾਣੋ। ਬਾਬਾ ਆਇਆ ਹੈ ਉਠ ਚੱਲਣਾ, ਅਦ ਪੰਧੈ ਹੈ ਸੰਸਾਰੋ ਵਾ। ਸਿਰ ਸਿਰ ਸਚੜੈ ਲਿਖਿਆ, ਦੁਖ ਸੁਖ ਪੁਰਬ ਵਿਚਾਰੋ ਵਾ।
ਦੁਖ ਸੁਖ ਦੀਆ ਜੇਹਾ ਕੀਆ, ਸੋ ਨਿਬਹਿ ਜੀਅ ਨਾਲੇ। ਜਿਹੇ ਕਰਮ ਕਰਾਏ ਕਰਤਾ, ਦੂਜੀ ਕਾਰ ਨਾ ਭਾਲੇ। ਆਪ ਨਿਰਾਲਮ ਧੰਦੈ ਬਾਧੀ, ਕਰ ਹੁਕਮ ਛਡਾਵਣ ਹਾਰੋ। ਅੱਜ ਕਲ ਕਰਦਿਆ ਕਾਲ ਵਿਆਪੈ, ਦੂਜੈ ਭਾਇ ਵਿਕਾਰੋ। ਜਮ ਮਾਰਗ ਪੰਥ ਨਾ ਸੁਝਈ, ਉਝੜ ਅੰਧ ਗੁਬਾਰੋਆ। ਜਮ ਮਾਰਗ ਪੰਥ ਨਾ ਸੁਝਈ, ਉਝੜ ਅੰਧ ਗੁਬਾਰੋਆ। ਨਾ ਜਲ ਲੇਫ ਤੁਲਾਈਆ, ਨਾ ਭੋਜਨ ਪ੍ਰਕਾਰੋਆ। ਭੋਜਨ ਭਾਉ ਨਾ ਠੰਡਾ ਪਾਣੀ, ਨਾ ਕਾਪੜ ਸੀਗਾਰੋ। ਗਲ ਸੰਗਲ ਸਿਰ ਮਾਰੇ ਊਭਉ, ਨਾ ਦੀਸੈ ਘਰ ਬਾਰੋ। ਇਬ ਕੇ ਰਾਹੇ ਜੰਮਨ ਨਾਹੀ, ਪਛਤਾਣੇ ਸਿਰ ਭਾਰੋ। ਬਿਨ ਸਾਚੇ ਕੋ ਬੇਲੀ ਨਾਹੀ, ਸਾਚਾ ਇਹੋ ਵਿਚਾਰੋ। ਬਾਬਾ ਰੋਵਹਿ ਰਵਹਿ ਸੋ ਜਾਣੀਐ, ਮਿਲ ਰੋਵੈ ਗੁਣ ਸਾਰੇਵਾ।
ਇਬ ਕੇ ਇੱਧਰ ਸਾਡੇ ਪਟਿਆਲੇ ਅੰਬਾਲੇ ਵਿੱਚ ਆਮ ਵਰਤਿਆ ਜਾਂਦਾ ਹੈ ਅਬ ਵਾਸਤੇ ਇਬ। ਸੋ ਮਹਾਰਾਜ ਜੀ ਨੇ ਸਾਰੇ ਇਲਾਕੇ ਦੀਆਂ ਬੋਲੀਆਂ, ਸਾਰੀ ਦੁਨੀਆ ਦੀਆਂ ਬੋਲੀਆਂ ਬੋਲੀਆਂ ਹਨ ਗੁਰੂ ਗ੍ਰੰਥ ਸਾਹਿਬ ਵਿੱਚ। ਇਬ ਕੇ ਰਾਹੇ ਜੰਮਣ ਨਾਹੀ। ਜਮ ਕਹਿੰਦੇ ਆ ਵੀ ਹੁਣ ਤੈਨੂੰ ਜੋ ਜਿੱਥੇ ਤੂੰ ਆਇਆ ਹੈ, ਹੁਣ ਦੇ ਬੀਜੇ ਹੋਏ ਤੇਰੇ ਜਿਹੜੇ ਹਨ ਕਰਮ ਨਹੀਂ ਜੰਮਣਗੇ। ਭਾਵ ਜਦੋਂ ਤੂੰ ਇੱਥੇ ਕਰਮ ਦੇ ਜਾਲ ਵਿੱਚ ਫਸ ਗਿਆ ਹੈ, ਪਛਤਾਣੇ ਸਿਰ ਭਾਰੋ, ਫਿਰ ਜਮਾਂ ਦਾ ਡੰਡਾ ਸਿਰ 'ਤੇ ਪੈਂਦਾ, ਜੀਵ ਪਛਤਾਉਂਦਾ ਹੈ। ਸੋ ਇਸ ਤਰ੍ਹਾਂ ਸਤਿਗੁਰੂ ਜੀ ਨੇ ਬੋਲੀਆਂ ਵੀ ਭਾਈ ਸਾਰੇ ਇਲਾਕਿਆਂ ਦੀਆਂ ਵਰਤੀਆਂ ਹਨ। ਇੱਥੇ ਸਤਿਗੁਰੂ ਜੀ ਇਬ ਕੇ ਰਾਹੇ ਵਰਤ ਰਹੇ ਨੇ, ਜਿਹੜਾ ਆਮ ਅਬ ਬੋਲਦੇ ਹਨ। ਅੰਬਾਲੇ, ਪਟਿਆਲੇ, ਇਹ ਜੋ ਪੁਆਧ ਦਾ ਇਲਾਕਾ, ਇੱਥੇ ਇਬ ਬੋਲਦੇ ਹਨ। ਹਾਂਜੀ।
ਬਾਬਾ ਰੋਵਹਿ ਰਵਹਿ ਸੋ ਜਾਣੀਐ, ਮਿਲ ਰੋਵੈ ਗੁਣ ਸਾਰੇ ਵਾ। ਰੋਵੈ ਮਾਇਆ ਮੁਠੜੀ, ਧੰਦੜਾ ਰੋਵਣ ਹਾਰੇ ਵਾ। ਧੰਦਾ ਰੋਵੈ ਮੈਲ ਨਾ ਧੋਵੈ, ਸੁਪਨੰਤਰ ਸੰਸਾਰੋ। ਜਿਉ ਬਾਜੀਗਰ ਭਰਮੈ ਭੂਲੈ, ਝੂਠ ਮੁਠੀ ਅਹੰਕਾਰੋ। ਆਪੇ ਮਾਰਗ ਪਾਵਣ ਹਾਰਾ, ਆਪੇ ਕਰਮ ਕਮਾਏ। ਨਾਮ ਰਤੇ ਗੁਰ ਪੂਰੈ ਰਾਖੇ, ਨਾਨਕ ਸਹਿਜ ਸੁਭਾਏ।